ਅੱਜ ਸੱਤ ਤਰੀਕ ਵਾਲੀ ਰੈਲੀ ਦਾ ਸਾਨੂੰ ਉਹ ਦੱਸਦੇ, ਹਾਈ ਕਮਾਂਡ ਵੱਲੋਂ ਕੋਈ ਸਾਨੂੰ ਮੈਸੇਜ ਲੱਗਦਾ ਤੇ ਅਸੀਂ ਵੀ ਉਹਨਾਂ ਦਾ welcome ਕਰਦੇ ਸਿੱਧੂ ਸਾਹਿਬ ਦਾ ਜਾ ਕੇ। ਉਹ ਕਹਿੰਦੇ ਆ ਕਿ ਮੈਂ ਕਾਂਗਰਸ ਜੋੜ ਰੈਲੀ ਰੱਖਦਾ, ਨਹੀਂ, ਉਹਨਾਂ ਨੇ ਕਾਂਗਰਸ ਤੋੜ ਰੈਲੀ ਰੱਖੀ ਹੋਈ ਹੈ।
ਨਵਜੋਤ ਸਿੰਘ ਸਿੱਧੂ ਨੇ ਕੱਲ ਬਠਿੰਡਾ 'ਚ ਲੋਕ ਮਿਲਣੀ ਕਰਨੀ ਹੈ, ਪਰ ਬਠਿੰਡਾ ਦਿਹਾਤੀ Congress ਦੇ ਸੀਨੀਅਰ ਮੀਤ ਪ੍ਰਧਾਨ ਨੇ ਸਿੱਧੂ ਦੀ ਇਸ ਰੈਲੀ ਨੂੰ ਕਾਂਗਰਸ ਜੋੜ ਦੀ ਥਾਂ ਕਾਂਗਰਸ ਤੋੜ ਕਹਿ ਦਿੱਤਾ ਹੈ। ਸਵਾਲ ਖੜੇ ਕੀਤੇ ਨੇ ਪੋਸਟਰ ਤੇ ਮੌਜੂਦ ਇਸ ਸ਼ਖਸ ਤੇ ਵੀ। ਇਹਨਾਂ ਦਾ ਨਾਮ ਹੈ ਹਰਵਿੰਦਰ ਸਿੰਘ ਲਾਡੀ।
ਅਸੀਂ ਹਾਈ ਕਮਾਂਡ ਨਾਲ ਗੱਲਬਾਤ ਕੀਤੀ ਵੀ ਹੈ ਜੀ। ਉਹਨਾਂ ਨੇ ਸਾਨੂੰ ਦੱਸਿਆ ਵੀ ਇਹ ਲਾਡੀ ਜੀ ਆਪਣੇ ਇਹਨਾਂ ਨੂੰ ਮੈਂਬਰਸ਼ਿਪ ਰੱਦ ਕਰਤੀ ਸੀਗੀ। ਇਹਨਾਂ ਦੀ ਇਹਨਾਂ ਦੀ ਮੈਂਬਰਸ਼ਿਪ ਤਾਂ ਰੱਦ ਕੀਤੀ ਸੀ ਜੀ, ਜਦੋਂ ਆਪਣੇ ਭਾਰਤ ਜੋੜੋ ਯਾਤਰਾ ਸੀ, ਰਾਹੁਲ ਜੀ ਦੇ ਸਵਾਗਤ ਲਈ ਅਸੀਂ ਵੱਧ ਚੜ੍ਹ ਕੇ ਆਪਣੇ ਬਠਿੰਡਾ ਦਿਹਾਤੀ 'ਚੋਂ ਯੋਗਦਾਨ ਪਾਇਆ ਸੀ ਸਾਰਿਆਂ ਨੇ ਅਤੇ ਬੱਸਾਂ ਭਰ ਭਰ ਲੈ ਕੇ ਗਏ ਸੀ, ਅਤੇ ਅਸੀਂ ਦੋ ਚਾਰ ਵਾਰ ਸਾਡੇ ਸੀਨੀਅਰ ਲੀਡਰਸ਼ਿਪ ਉੱਥੇ ਗਈ ਅਤੇ ਲਾਡੀ ਜੀ ਨਾਲ ਵਿਚਾਰ ਵਟਾਂਦਰਾ ਕੀਤਾ, ਅਤੇ ਉਹ ਕਹਿੰਦੇ ਵੀ ਨਹੀਂ, ਮੈਂ ਕਾਂਗਰਸ ਤੋਂ ਦੂਰੀ ਬਣਾ ਚੁੱਕਾ, ਮੈਂ ਨਹੀਂ ਕੰਮ ਕਰਨਾ। ਸੋ ਸਾਡੀ ਹੁਣ ਇਹੀਓ ਬੇਨਤੀ ਹੈ ਵੀ ਸਾਡੀ ਗਰੁੱਪਬਾਜੀ ਨਾ ਤਿਆਰ ਕਰਨ ਹਲਕੇ 'ਚ, ਅਸੀਂ ਸਾਰੇ ਭੈਣ ਭਰਾ ਇੱਕ ਆ। ਜਿਹੜੇ ਸਾਈਨ ਕਰਵਾਏ ਆ, ਮੈਂ ਉਹਨਾਂ ਬਾਰੇ ਤੁਹਾਨੂੰ ਵਿਸਤਾਰ ਨਾਲ ਦੱਸਣਾ ਚਾਹੁੰਦੀ ਹਾਂ ਵੀ ਸਾਡੇ ਸਰਪੰਚਾਂ ਨਾਲ, ਪੰਚਾਂ ਨਾਲ, ਮੋਹਤਬਰ ਬੰਦਿਆਂ ਨਾਲ ਤੁਹਾਡੀ ਸਾਡੀ ਗੱਲਬਾਤ ਹੋ ਚੁੱਕੀ ਹੈ। ਉਹ ਕਹਿੰਦੇ ਕਿ ਸਾਨੂੰ ਇਹਨਾਂ ਨੇ ਇਹ ਨਹੀਂ ਦੱਸਿਆ ਗਿਆ ਸੀਗਾ ਵੀ ਕੋਈ ਜ਼ਿਲ੍ਹਾ ਪ੍ਰਧਾਨ ਦੇ ਖਿਲਾਫ ਜਾਂ ਕੋਈ ਐਵੇਂ ਦਾ ਕੋਈ ਮਤਾ ਪਾ ਰਹੇ ਆ। ਉਹਨਾਂ ਨੇ ਸਾਨੂੰ ਇਹ ਦੱਸਿਆ ਸੀਗਾ ਕਿ ਅਸੀਂ ਪਿੰਡਾਂ ਦੀ ਡਿਵੈਲਪਮੈਂਟ ਵਾਸਤੇ ਕੋਈ ਕੰਮ ਚਲਾਉਣੇ ਆ ਅੱਗੇ, ਅਤੇ ਆਪਾਂ ਸਰਪੰਚ ਇਕਜੁੱਟ ਹੋਈਏ। ਆਉਣ ਵਾਲੇ ਟਾਈਮ 'ਚ ਉਹ ਵੀ ਗੱਲਬਾਤ ਕਰਾਂਗੇ। ਅਸੀਂ ਹਾਈ ਕਮਾਂਡ ਦੇ ਧਿਆਨ 'ਚ ਸਾਰੀ ਗੱਲ ਲਿਆਤੀ ਹੈ। ਜਿਹੜੀ ਚਾਰ ਆਪਣੇ ਐਮ ਸੀਆਂ ਦੀ ਕੋਟ ਸ਼ਮੀਰ ਤੋਂ ਉਹਨਾਂ ਨੇ ਸਾਈਨ ਕਰਵਾਏ ਆ ਜੀ, ਉਹ ਪਹਿਲਾਂ ਆਲਰੇਡੀ ਸਾਡੀ Congress ਪਾਰਟੀ ਛੱਡ ਚੁੱਕੇ ਆ, ਉਹ ਆਪ 'ਚ ਚਲੇ ਗਏ ਆ, ਅਤੇ ਉਹਨਾਂ ਦੇ ਵੀ ਸਾਈਨ ਵਗੈਰਾ ਕਰਵਾਏ ਵੇ ਆ। ਉਹ ਸਾਡੇ ਕੋਲ ਸਾਰੇ ਉਹਨਾਂ ਦੇ ਪੇਪਰ ਤਿਆਰ ਆ ਜਿਹੜੇ ਤੁਹਾਨੂੰ ਦੇ ਕੇ ਜਾਵਾਂਗੇ ਅਸੀਂ।
ਟੋਟਲ ਦਸ ਸਰਪੰਚ ਸੀ ਜਿਨ੍ਹਾਂ, ਕਿੰਨੇ ਸਰਪੰਚ ਸੀ ਟੋਟਲ ਜਿਨ੍ਹਾਂ ਨੇ ਸਾਈਨ ਕੀਤੇ ਨੇ?
ਦਸ ਬਾਰਾਂ ਸਰਪੰਚ ਹੈਗੇ ਜੀ ਸਾਡੇ ਤਾਲਮੇਲ 'ਚ ਆ, ਸਾਡੇ ਵੱਡੇ ਭਰਾ ਆ ਉਹ। ਮੈਂ ਵਾਈਸ ਸੀਨੀਅਰ ਵਾਈਸ ਪ੍ਰਧਾਨ ਹੈ ਜੀ, ਹੈ ਨਾ। ਹਰ ਇੱਕ ਧਰਨੇ 'ਚ ਮੇਰੇ ਮੋਹਤਬਰ ਸਰਪੰਚ, ਮੈਂਬਰ, ਐਮ ਸੀ ਸਾਰੇ ਪਹੁੰਚਦੇ ਆ ਜੀ, ਵੱਡੀ ਤਾਦਾਦ 'ਚ ਲੈ ਕੇ ਪਹੁੰਚਦੇ। ਜੇ ਅੱਜ ਸੱਤ ਤਰੀਕ ਵਾਲੀ ਰੈਲੀ ਦਾ ਸਾਨੂੰ ਉਹ ਦੱਸਦੇ, ਹਾਈ ਕਮਾਂਡ ਵੱਲੋਂ ਕੋਈ ਸਾਨੂੰ ਮੈਸੇਜ ਲੱਗਦਾ ਤੇ ਅਸੀਂ ਵੀ ਉਹਨਾਂ ਦਾ welcome ਕਰਦੇ ਸਿੱਧੂ ਸਾਹਿਬ ਦਾ ਜਾ ਕੇ। ਸਾਨੂੰ ਅੱਖੋਂ ਪਰੋਖੇ ਉਹਨਾਂ ਨੇ ਇਹ ਆਪਦੀ ਰੈਲੀ ਰੱਖੀ ਗਈ ਹੈ ਜੀ। ਉਹ ਕਹਿੰਦੇ ਆ ਕਿ ਮੈਂ ਕਾਂਗਰਸ ਜੋੜ ਰੈਲੀ ਰੱਖਦਾ, ਨਹੀਂ, ਉਹਨਾਂ ਨੇ ਕਾਂਗਰਸ ਤੋੜ ਰੈਲੀ ਰੱਖੀ ਹੋਈ ਹੈ ਇਹ।
ਨਵਜੋਤ ਸਿੰਘ ਸਿੱਧੂ ਨੇ ਅਜੇ ਤਾਂ ਰੈਲੀ ਕੀਤੀ ਵੀ ਨਹੀਂ ਤੇ ਵਿਵਾਦ ਪਹਿਲਾਂ ਸਹੇੜ ਲਿਆ। ਨਵਜੋਤ ਸਿੰਘ ਸਿੱਧੂ ਅਕਸਰ ਆਪਣੇ ਬੇਬਾਕ ਬਿਆਨਾਂ ਕਰਕੇ ਸਵਾਲਾਂ 'ਚ ਰਹਿੰਦੇ ਨੇ। Punjab Congress ਦੀ ਸੀਨੀਅਰ ਲੀਡਰਸ਼ਿਪ ਵੀ ਉਹਨਾਂ ਖਿਲਾਫ ਕਈ ਵਾਰ ਸਵਾਲ ਖੜੇ ਕਰ ਚੁੱਕੀ ਹੈ, ਪਰ ਨਵਜੋਤ ਸਿੰਘ ਸਿੱਧੂ ਅਕਸਰ ਆਡਾ ਲਾ ਲੈਂਦੇ ਨੇ ਅਤੇ ਹੁਣ ਬਠਿੰਡਾ 'ਚ ਹੋਣ ਵਾਲੀ ਰੈਲੀ ਤੋਂ ਪਹਿਲਾਂ ਹੀ ਵਿਵਾਦ ਹੋ ਗਿਆ।